ਛੋਟਾ।
ਪੰਜਾਬ ਸਰਕਾਰ ਨੇ 35 ਏਕੜ ਜ਼ਮੀਨ ਖਰੀਦੀ ਬੰਬਈ ਦੇ ਵਿੱਚ ਬੰਦਰਗਾਹ ਦੇ ਨੇੜੇ, ਕਿ ਜਿਹੜੇ ਇੰਪੋਰਟ ਐਕਸਪੋਰਟ ਹੁੰਦਾ, ਜਿਹੜੇ ਵੱਡੇ ਵੱਡੇ ਸ਼ਿਪ ਦੇ ਕੰਟੇਨਰ ਹੈ, ਉਹ ਕੰਟੇਨਰ ਰੱਖਣ ਦਾ ਕਿਰਾਇਆ ਮਿਲਦਾ।
ਹਾਂਜੀ। ਅੱਛਾ ਜੀ। ਹਾਂਜੀ ਜੀ।
ਤੇ 35 ਏਕੜ ਦੀ ਜ਼ਮੀਨ ਪਹਿਲਾਂ ਦੇਖ ਲਓ ਬੰਬਈ 'ਚ ਕਿੰਨੇ ਕੁ ਦੀ ਹੋਏਗੀ।
ਹਾਂ, ਬਹੁਤ ਮਹਿੰਗੀ ਹੋ ਗਈ।
ਫਿਰ ਉਹ ਕੰਟੇਨਰ ਦਾ ਜਿਹੜਾ ਕਿਰਾਇਆ ਆਉਂਦਾ ਸੀ ਇੱਕ ਕੰਟੇਨਰ ਦਾ ਇੱਕ ਦਿਨ ਦਾ, ਉਸ ਨਾਲ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਸਾਲਾਨਾ ਦੀ ਆਮਦਨ ਹੁੰਦੀ ਸੀ ਪਹਿਲੇ।
ਹਾਂਜੀ। ਜੀ।
ਇੱਕ ਸਰਕਾਰ ਦੇ ਸਮੇਂ 15 ਕੁ ਸਾਲ ਪਹਿਲਾਂ ਜਿਸ ਰੇਟ ਤੇ ਕਮਾਈ ਹੁੰਦੀ ਸੀ ਪੰਜਾਬ ਸਰਕਾਰ ਨੂੰ, ਉਸ ਤੋਂ ਘੱਟ ਰੇਟ ਤੇ 15 ਸਾਲਾਂ ਵਾਸਤੇ ਠੇਕੇ ਤੇ ਉਹ ਗੋਦਾਮ ਦੇ ਤੇ ਆਪਣੇ ਚਹੇਤੇ ਨੂੰ, ਅਫਸਰਾਂ ਨੇ ਮਿਲ ਮਿਲਾ ਕੇ, ਸਰਕਾਰ ਨੇ ਮਿਲ ਮਿਲਾ ਕੇ।
ਜੀ। ਹਾਂਜੀ। ਅੱਛਾ ਜੀ। ਹੂੰ ਹੂੰ ਹੂੰ,
ਤੇ ਜੇ ਮੰਨ ਲਓ ਐਗਜ਼ਾਮਪਲ ਦੇਣਾ, 10 ਕਰੋੜ ਦੀ ਆਮਦਨ ਸੀ ਤਾਂ 2 ਕਰੋੜ ਰਹਿ ਗਈ, ਤੇ ਉਹ ਠੇਕਾ ਵੀ 2022 'ਚ ਖਤਮ ਹੋ ਗਿਆ।
ਜੀ। ਓ ਅੱਛਾ।
ਹੁਣ 2022 ਤੋਂ ਲੈ ਕੇ ਅੱਜ ਤੱਕ ਉੱਥੇ ਕੰਟੇਨਰ ਰੱਖੇ ਜਾ ਰਹੇ ਆ, ਉਹਦੇ ਪੈਸੇ ਕੋਈ ਹੋਰ ਹੜੱਪ ਰਿਹਾ, ਠੇਕਾ ਅੱਗੇ ਰੀਨਿਊ ਨਹੀਂ ਹੋਇਆ।
ਹਾਂਜੀ। ਹੂੰ ਹੂੰ।
ਮੇਰੇ ਕੋਲ ਪਹੁੰਚੇ ਬੰਬਈ ਦੇ ਉਹ ਕਿਸਾਨ ਜਿਨ੍ਹਾਂ ਨਾਲ ਪੰਜਾਬ ਸਰਕਾਰ ਨੇ ਐਗਰੀਮੈਂਟ ਕੀਤਾ ਸੀ ਕਿ ਇਹਨਾਂ ਗੋਦਾਮਾਂ 'ਚ ਤੁਹਾਡੇ ਪਿੰਡਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਰੁਜ਼ਗਾਰ ਮਿਲਿਆ ਹੋਇਆ ਸੀ।
ਜੀ।
ਜਦੋਂ ਠੇਕਾ ਹੀ ਖਤਮ ਹੋ ਗਿਆ ਤਾਂ ਪੇਪਰਾਂ 'ਚ ਉਹ ਗੋਦਾਮ ਵੀ ਬੰਦ ਹੋ ਗਏ, ਉਹਨੂੰ ਸੈਲਰੀ ਮਿਲਣੀ ਬੰਦ ਹੋ ਗਈ।
ਜੀ।
ਅਨਅਫੀਸ਼ੀਅਲ ਆਮ ਆਦਮੀ ਪਾਰਟੀ ਨਵੀਂ ਨਵੀਂ ਸੱਤਾ 'ਚ ਆਈ ਹੈ, ਅਫਸਰਾਂ ਨੇ ਬੁੱਧੂ ਬਣਾਇਆ ਤੇ ਅਫਸਰਾਂ ਨੇ ਪੇਪਰਾਂ ਦਾ ਗੋਦਾਮ ਚਲਾਇਆ ਨਹੀਂ, ਅਨਅਫੀਸ਼ੀਅਲ ਉਹਨੇ ਹੀ ਠੇਕੇਦਾਰਾਂ ਨੂੰ ਦਿੱਤਾ ਹੋਇਆ ਤੇ ਕਰੋੜਾਂ ਰੁਪਏ ਦੀ ਹੇਰਾਫੇਰੀ ਹੋ ਰਹੀ ਹੈ।
ਜੀ। ਜੀ।
ਤੇ ਉਹ ਸ਼ਿਕਾਇਤ ਗੁਰਮੀਤ ਸਿੰਘ ਖੁੱਡੀਆਂ ਜੀ ਕੋਲ ਗਏ ਸਾਡੇ ਬੰਦੇ, ਲਿਖਤੀ ਸ਼ਿਕਾਇਤਾਂ ਵੀ ਕੀਤੀਆਂ, ਉਹਦੀ ਅੱਗੇ ਇਨਕੁਆਇਰੀ ਚੱਲਦੀ ਹੈ ਜੀ, ਕੀ ਹੋ ਰਿਹਾ ਮੈਨੂੰ ਪਤਾ ਨਹੀਂ, ਪਰ ਉੜਦੀ ਉੜਦੀ ਖਬਰ।
ਹਾਂਜੀ ਹਾਂਜੀ। ਸ਼ਿਕਾਇਤਾਂ ਦੀਆਂ ਕੁਝ ਕਾਪੀਜ਼ ਹੈਗੀਆਂ ਤੁਹਾਡੇ?
ਹਾਂ ਹੈਗੀ ਹੈ, ਤੁਸੀਂ ਚਲਾ ਦੇਣਾ, ਮੈਂ ਤੁਹਾਨੂੰ ਦੇ ਦੇਣਾ, ਫੋਟੋ ਵੀ ਦੇ ਦੇਣਾ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ। ਤੇ ਜਿਹੜੇ ਸਾਡੀ ਟੀਮ ਦੇ ਬੰਦੇ ਗਏ ਸੀ, ਹੁਣ ਇੱਕ ਹਫ਼ਤਾ ਪਹਿਲਾਂ ਮੈਨੂੰ ਜਾਣਕਾਰੀ ਮਿਲੀ ਹੈ ਕਿ ਅਫਸਰਾਂ ਨੇ ਫਿਰ ਪੁਰਾਣੇ ਕਿਸੇ ਠੇਕੇਦਾਰ ਨਾਲ ਸੈਟਿੰਗ ਕਰ ਲਈ ਹੈ।
ਠੀਕ ਹੈ ਜੀ। ਜੀ।
ਉਹ ਅੱਗੇ ਕੀ ਹੈ ਉਹਦੀ ਪ੍ਰੋਪਰ ਇਨਫੋਰਮੇਸ਼ਨ ਤਾਂ ਮੰਤਰੀ ਸਾਹਿਬ ਦੇ ਸਕਦੇ ਆ।
ਉਹ ਯਾਨੀ ਕਾਗਜ਼ ਪੂਰੀ ਕਰ ਲੈਣਗੇ।
ਹਾਂ, ਹੁਣ ਲਾ ਲਓ ਬੰਬਈ ਦੇ ਵਿੱਚ ਜਿੱਥੇ ਇੱਕ ਇੱਕ ਇੰਚ ਜਿਹੜੀ ਸੋਨੇ ਤੋਂ ਜ਼ਿਆਦਾ ਕੀਮਤੀ ਹੈ, ਹਨਾ, ਉੱਥੇ 35 ਏਕੜ ਹੋਣ ਪੰਜਾਬ ਸਰਕਾਰ ਦੇ, ਤੇ ਗੋਆ ਦੇ ਵਿੱਚ, ਤੇ ਗੋਆ ਦਾ ਮੈਨੂੰ ਬਹੁਤਾ ਪਤਾ ਨਹੀਂ, ਰੌਲਾ ਪਿਆ ਹੀ ਮੀਡੀਆ 'ਚ ਸਾਰਾ, ਤੇ ਉਹ ਸਕੈਮ ਵੀ ਵੱਡਾ ਹੈਗਾ।
ਹਾਂ ਬਿਲਕੁਲ। ਹੂੰ ਹੂੰ ਹੂੰ। ਹਾਂ, ਗੋਆ ਦਾ ਪਹਿਲਾਂ ਪਿਆ ਸੀ। ਹਾਂਜੀ ਹਾਂਜੀ ਹਾਂਜੀ।
ਉੱਥੋਂ ਪੰਜਾਬ ਸਰਕਾਰ ਨੂੰ 10 ਕਰੋੜ ਤੋਂ ਜ਼ਿਆਦਾ ਮੰਥਲੀ ਇਨਕਮ ਵੀ ਆ ਸਕਦੀ ਹੈ।
ਹਾਂ।